ਮੇਰਾ ਸਰਿੰਦਰ ਸਿੰਘ ਹੈ ਜੀ ਮੇਰਾ ਬੇਟਾ ਵੱਡਾ ਕੀ ਨਾਮ ਸੀ ਕਿੰਨੀ ਕੁ ਬੱਚੀ ਹੈ ਇਹ ਇਹ ਆਪਣੇ ਜਸਵੰਤ ਸਿੰਘ 38 38 ਕੇ ਸਾਲ 38 ਕੇ ਸਾਲ ਦੀ ਹੋਸੀ ਠੀਕ ਹੈ ਘਟਣਾ ਬੱਬੀ ਘਟਣਾ ਇਹ ਮੇਰੇ ਪਿੰਡੇ ਆ ਘਰ ਇੱਕ ਉਹ ਮੁੰਡੇ ਨਾਲ ਕੋਈ ਇਹਨਾਂ ਦੀ ਆਪਸ ਵਿੱਚ ਹੀ ਗੱਲ ਹੋ ਗਈ 2.5 ਸਾਲ ਇਹਨਾਂ ਨੇ ਅਖਵਾਰ ਨੂੰ 24 ਘੜਾਇਆ ਸੀਗਾ ਤੇ ਹੁਣ ਉਹ ਧੌਕੀਆਂ ਦਿੰਦੇ ਸੀ ਇਹਨਾਂ ਨੂੰ ਪੀ ਤੁਸੀਂ ਕੇਸ ਵਾਪਸ ਵੇਲੇ ਐ ਕਰਦਾਂਗੇ ਤੁਹਾਡਾ ਐ ਜਲੂਸ ਕੱਢ ਦਾਂਗੇ ਇਦਾਂ ਇਹ ਬਸ ਉਹਨਾਂ ਨੇ ਇਹਨਾਂ ਦੀ ਜ਼ਮਾਨਤ ਤੇ ਪਰੇਸ਼ਾਨੀ ਪਾਈ ਰੱਖੀ ਬਸ ਹੋਰ ਘਰ ਦੀ ਕੋਈ ਪ੍ਰੋਬਲਮ ਨਹੀਂ ਸੀ ਕੋਈ ਇਹੋ ਜਿਹਾ ਕੋਈ ਚੱਕਰ ਨਹੀਂ ਸੀ ਤੇ ਉਹ ਤੋਂ ਤੰਗ ਆ ਕਿ ਹਾਂ ਉਹਨਾਂ ਤੋਂ ਤੰਗ ਹੋ ਗਏ ਇਹ ਇਹਨਾਂ ਨੇ ਇਹ ਕੰਮ ਕੀਤਾ ਕਿਹੜਾ ਕਦਮ ਚੱਕਿਆ ਹਾਂਜੀ ਕੀ ਕਦਮ ਚੱਕਿਆ ਇਹਨਾਂ ਨੇ ਨਹਿਰ ਚ ਛਾਲ ਮਾਰਤੀ ਸੀ ਲੈ ਲਾਸ਼ ਬਰਾਮਦ ਹੋ ਗਈ ਹਾਂ ਇੱਕ ਲਾਸ਼ ਬਰਾਮਦ ਹੋ ਗਈ ਜੀ ਮੇਰੇ ਨਾਂ ਦੀ ਤੇ ਮੁੰਡੇ ਦੀ ਨਹੀਂ ਹੋਈ ਈ ਮੰਗ ਕਰ। ਹਾਂ ਪ੍ਰਸ਼ਾਸਨ ਤੋਂ ਕੀ ਮੰਗ ਕਰਦਾ ਤੁਸੀਂ? ਇਨਸਾਫ ਮਿਲਣਾ। ਹੁਣ ਇਨਸਾਫ ਚਾਹੀਦਾ, ਇਹ ਇਨਸਾਫ ਮਿਲਣਾ ਚਾਹੀਦਾ ਆਪਾਂ ਤਾਂ। ਨਾਮ ਹੈ ਗੁਰਜੰਟ ਸਿੰਘ ਜੀ ਪਿੰਡ ਹੈਡੋਗੜ। ਭਾਜੀ ਮੇਰਾ ਬ੍ਰਦਰ ਸੀ ਤੇ ਮੇਰੀ ਭਾਬੀ ਸੀਗੇ। ਇਹ ਕੱਲ 6:30 ਵਜੇ ਪਿੰਡੋਂ ਤੁਰੇ ਤੇ ਪੌਣੇ 5 ਵਜੇ ਇਹਨਾਂ ਨੇ ਗੜੀ ਨਾਲ ਛਾਲ ਮਾਰਤੀ। ਕਾਰਨ ਸੀਗਾ ਸਾਡੇ ਪਿੰਡ ਦੇ ਤਿੰਨ ਕ ਬੰਦੇ ਆ ਜੀ, ਉਹਨਾਂ ਨੂੰ ਬਹੁਤ ਤੰਗ ਪ੍ਰੇਸ਼ਾਨ ਕਰਦੇ ਸੀਗੇ। ਤੇ ਕੁਝ ਵੀਡੀਓ ਸੀ ਉਹਨਾਂ ਕੋਲ। ਉਹਦੀ ਬੈਲ ਕਰਦੀ ਗੱਲਾਂ ਕਰਦੇ ਸੀਗੇ। ਤੇ ਦੋਹੇ ਨਹੀਂ برداشت ਕਰ ਸਕਦੇ। ਦੋਨਾਂ ਨੇ ਸੁਸਾਇਡ ਕਰ ਲਿਆ। ਕਿੰਨੀ ਉਮਰ ਸੀ ਇਹਨਾਂ ਦੀ ਜੀ? ਦੋਨੋਂ 36-37 ਸਾਲ ਦੇ। ਉਹ ਕੌਣ ਨੇ ਜਿਹੜੇ ਬੰਦੇ ਆ? ਇੱਕ ਫੈਕਟਰੀ ਆ ਜੀ ਉੱਥੇ। ਪਿੰਡ ਦਾ ਹੀ ਆਪਣੇ। ਤੇ ਉਹਦੇ ਦੋ ਭਤੀਜੇ ਆ ਜੀ। ਉਹ ਤੁਹਾਡੇ ਨਾਲ ਪਹਿਲਾਂ ਵੀ ਗੱਲਬਾਤ ਹੋਈ ਐ। ਪਹਿਲਾਂ ਵੀ ਪਤਾ ਚੱਲਦਾ ਇਹਨਾਂ ਦਾ ਆਪਸ ਵਿੱਚ ਦਾ ਜੀ। ਫੇਰ ਚੱਲਦਾ ਪਿਆ। ਤੇ ਧਮਕੀ ਦੇ ਲਈ ਕੇਸ ਵਾਪਸ ਲੈ ਲਓ ਨਹੀਂ ਬੱਸ। ਮੁਕਦਮੇ 'ਚ ਕੇਸ ਚੱਲਦਾ ਸੀ ਪਹਿਲਾਂ। ਕਿਉਂਕਿ ਆਪਸੀ ਗੱਲ ਹੋਈ ਸੀ ਇਹਦੇ ਇਹੀ ਚੱਕਰ 'ਚ। ਕਿ ਇਹ ਮਾਮਲਾ ਕਰਕੇ ਕਰਾਤਾ? ਹਾਂ ਜੀ ਹਾਂ ਜੀ ਉਹ ਤਾਂ ਚੱਲਦਾ ਸੀਗਾ। ਤੇ ਦੁਬਾਰਾ ਹੁਣ ਫੇਰ ਕਰ ਗਏ ਇਸ ਕੁਸਾਈਡ ਦਾ ਕਾਰਨ ਫਿਰ ਇਹੀ ਬਣੇ ਵੀ ਜੇ ਤੰਗ ਪਰੇਸ਼ਾਨ ਕਰਦੇ ਤੰਗ ਪਰੇਸ਼ਾਨ ਕਰਦੇ ਹਾਂ ਜੀ ਤੰਗ ਪਰੇਸ਼ਾਨ ਕਰਦੇ ਕੋਈ ਜਵਾਬ ਹੈ ਪੁੱਛੇ ਜਵਾਬ ਤਿੰਨੇ ਬੱਚੇ ਦੋ ਕੁੜੀਆਂ ਇੱਕ ਮੁੰਡਾ ਕਿੰਨੀ ਉਮਰ ਹੈ ਜੀ ਉਹਨਾਂ ਦੀ ਮੁੰਡੇ ਦੀ ਉਮਰ ਹੈ ਜੀ 17 ਸਾਲ 15 ਸਾਲ ਦੀ ਕੁੜੀਆ ਇੱਕ ਇੱਕ 10 ਸਾਲ ਦੀ ਇਸੇ ਪ੍ਰਸ਼ਾਸਨ ਦੇ ਇਹੀ ਮੰਗ ਕਰਦੇ ਸਾਡੇ ਭਾਈ ਨੂੰ ਸਾਹ ਮਿਲੇ ਉਹ ਤਾਂ ਮੋਨਣਾ ਨਹੀਂ ਉਹਨੂੰ ਸਾਹ ਮਿਲ ਜੇ ਬਸ ਡਾਕਟਰ ਨਵਦੀਪ ਸਿੰਘ ਉਹ થોડી देर ਪਹਿਲੇ ਇੱਕ ਡੈੱਡ ਬੋਡੀ ਆਈ ਆ ਜਿਹਦਾ ਨਾਮ ਨੀਹਾ ਰਾਣੀ ਹੈ ਪਤਨੀ ਜਸਵੰਤ ਸਿੰਘ ਜਿੰਨਾ ਦੀ ਡੁੱਬ ਕੇ ਡੈਥ ਹੋਈ ਹੈ ਤੇ ਫਿਲਹਾਲ ਤਾਂ ਜਿੰਨੇ ਕੋਈ ਬੋਡੀ ਆਈ ਆ ਤੇ ਉਹਦੀ ਪੋਸਟਮਾਰਟ ਵਾਸਤੇ ਰੱਖ ਲਿਆ ਤੇ ਕੱਲ ਉਹਨਾਂ ਦਾ ਪੋਸਟਮਾਰਟ ਹੋਏਗਾ ਸਰ ਇੱਕ ਡੈੱਡ ਬੋਡੀ ਆਈ ਆ ਉਹਨਾਂ ਮੁਤਾਬਕ ਵੀ ਦੋ ਜਿਹੜੇ ਨੇ ਉਹਨਾਂ ਨੇ ਹਾਂਜੀ ਐਪਲੀਕੇਸ਼ਨ ਦੇ ਵਿੱਚ ਤਾਂ ਦੋ ਹੀ ਆ ਬੰਚੇ ਬਟ ਰਿਕਵਰੀ ਹਲੇ ਇੱਕੋ ਜਿਹੀ ਹੋਈ ਆ ਤੇ ਦੂਸਰੀ ਵਾਰ ਜਦੋਂ ਉਹਨਾਂ ਨੂੰ ਮਿਲਦੀ ਤੇ ਉਹਦਾ ਵੀ ਕਿੰਨੀ ਉਮਰ ਹੈ ਇਹ ਸਕਰ तकरीबन तकरीबन ਸਰ 30 ਤੇ 40 ਦੇ ਵਿੱਚ ਵਿੱਚ ਇੱਕ 17 18 ਦੀ ਦਰਮਿਆਨੀ ਰਾਤ ਨੂੰ ਇੱਕ ਐਟਿਓਜ਼ ਕਾਰ ਗੱਡੀ ਤੋਂ ਨਿਲੋਂ ਪਰਮਜੀਤ ਸਿੰਘ ਦੇ ਪੰਪ ਦੇ ਕੋਲ પેટ્રોલ ਪੰਪ ਦੇ ਕੋਲ ਖੜੀ ਮਿਲੀ ਸੀ ਉੱਥੇ ਜਦੋਂ ਪੁਲਿਸ ਪਾਰਟੀ ਪਹੁੰਚੀ ਤਾਂ ਇਸ ਗੱਡੀ ਦੀ ਭਾਲ ਦੇ ਵਿੱਚ ਉਸਦੇ ਪਰਿਵਾਰਕ ਮੈਂਬਰ ਵੀ ਉੱਥੇ ਉਸ ਗੱਡੀ ਨੂੰ ਲੱਭ ਰਹੇ ਸਨ ਆਏ ਹੋਏ ਸੀ ਤੇ ਜਦੋਂ ਪਤਾ ਲੱਗਿਆ ਵੀ ਇਹ ਏਟੋ ਬੇਟ ਦੇ ਹਸਬੰਡ ਵਾਈਫ ਦੀ ਗੱਡੀ ਹੈ ਤੇ ਉਹਨਾਂ ਨੂੰ ਲੱਭਣ ਵਾਸਤੇ ਇੱਥੇ ਆਏ ਨੇ ਤੇ ਜਦੋਂ ਉਹਨਾਂ ਦੀ ਪੁੱਛਗਿੱਛ ਕੀਤੀ ਤੇ ਭਾਲ ਕੀਤੀ ਤਾਂ ਉੱਥੇ ਇੱਕ ਮੋਬਾਈਲ ਨੀਹਾ ਦਾ ਤੇ ਚੱਪਲਾ ਮਿਲੀਆਂ ਜਿੱਥੋਂ ਜਾਪਦਾ ਸੀ ਵੀ ਇਹ ਦੋਨੋਂ ਹੀ ਨਰਦੇ ਵਿੱਚ ਛਾਲ ਮਾਰ ਗਏ ਹਨ ਜਿਵੇਂ ਅੱਜ ਸਵੇਰੇ ਸਾਨੂੰ ਉਹ ਤੱਕ ਖੋਰਾ ਦੀ ਮਦਦ ਨਾਲ ਪਤਾ ਲੱਗਾ ਕਿ ਇੱਕ ਨੇਹਾ ਦੀ ਲਾਸ਼ ਸਾਨੂੰ ਮਿਲ ਗਈ ਹੈ ਜਿਹਦੀ ਡੈੱਡ ਬੋਡੀ ਅਸੀਂ ਸਮਰਾਲਾ ਸਿਵਲ ਹਸਪੀਟਲ ਦੇ ਵਿੱਚ ਰਖਾਤੀ ਆ ਉਹਦੀ ਜਸਵੰਤ ਸਿੰਘ ਜੱਸੀ ਆ ਜੀ ਉਹਦਾ ਨਾਮ ਇਹ ਨੇਹਾ ਦਾ ਹਸਬੰਡ ਆ ਜੀ ਉਹ ਤੇ ਉਹਦੀ ਅਜੇ ਲਾਸ਼ ਨਹੀਂ ਮਿਲੀ ਜੀ ਬੁੱਤਾਂ ਖੋਰਾਣ ਰਾਹੀਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ ਮਾਮਲਾ ਮਾਮਲਾ ਕੀ ਹੈ ਜੀ ਕਿ ਉਹਨੇ ਸੁਸਾਇਡ ਕਿਉਂ ਕੀਤੀ ਜੀ ਪਤਾ ਲੱਗਿਆ ਕੁਝ ਉਹਦੇ ਪਰਿਵਾਰਕ ਮੈਂਬਰਾਂ ਤੋਂ ਪਤਾ ਲੱਗ ਰਿਹਾ ਜੀ ਕੋਈ ਕੋਈ ਉਹਨਾਂ ਦਾ ਪਿੰਡ ਦਾ ਹੀ ਕੋਈ ਹੈ ਕੋਈ ਲੜਕਾ ਜਿਸ ਨਾਲ ਪਹਿਲਾਂ ਉਹਦੇ ਕੋਈ ਤਾਲੁਕਾ ਕਾਚੀ ਉਹਦੀ ਕਰਕੇ ਹੀ ਇਹ ਉਹਨਾਂ ਨੇ ਐਡਾ ਵੱਡਾ ਖਤਰਨਾਕ ਸਟੈਪ ਚੱਕਿਆ ਜੀ ਇਹ ਪਤਾ ਲੱਗਿਆ ਕੁਝ ਉਹਨਾਂ ਬੈਕਮੇਲ ਕਰਦਾ ਸੀ ਉਹਨੂੰ ਕਿ ਕਰਦਾ ਸੀ ਜੀ ਕੋਈ ਇਹ ਜੀ ਵੈਰੀਫਾਈ ਕਰ ਰਹੇ ਆ ਜੀ ਇਹ ਵੈਰੀਫਾਈ ਕਰ ਰਹੇ ਆ ਜਿਵੇਂ ਵੀ ਤਕਨੀਕ ਤੁਹਾਡੇ ਰਾਹੀਂ ਮਾਧਿਅਮ ਰਾਹੀਂ ਅਸੀਂ ਦੱਸ ਦਾਂਗੇ ਜੀ ਬੱਚੇ ਕਿੰਨੇ ਸੀ ਇਹਨਾਂ ਦੇ ਤਿੰਨ ਬੱਚੇ ਨੇ ਜੀ ਇੱਕ ਲੜਕਾ ਦੋ ਲੜਕੀਆਂ ਨੇ ਵੱਡਾ ਲੜਕਾ ਜੀ 17 ਸਾਲਾਂ ਦਾ ਦੂਜੀ ਲੜਕੀ 15 ਸਾਲ ਦੀ ਆ ਤੇ ਇੱਕ ਤੀਜੀ ਲੜਕੀ ਹਰਗੁਣ ਉਹ 10 ਸਾਲ ਦੀ ਹੈ ਤਿੰਨੇ ਬੱਚੇ ਪੜਦੇ ਨੇ ਜੀ ਇਹ ਹੇਟੋ ਵੇਟ ਦੇ ਹੈਗੇ ਨੇ ਜੀ ਜੋ ਵੀ ਹੈਗਾ ਜੀ ਉਹਨਾਂ ਦੇ ਬਿਆਨਾਂ ਤੇ ਰਾਹੀਂ ਪਰਚਾ ਦੇ ਕੇ ਕਾਰਵਾਈ ਅਮਲ ਚੁਲੇਵਾਗੇ ਜੀ ਜੀ